ਲਿਆ ਵੀ ਰੋਟੀ ਲਿਆ ਓਏ, ਭੁੱਖ ਬਹੁਤ ਲੱਗੀ ਪਈ ਹੈ। ਠੀਕ ਆ ਪੁੱਤ ਓਏ? ਹਰ ਵਕਤ ਫੋਨ 'ਚ ਹੀ ਬੁੱਢੀ ਰਹਿੰਦੀ ਹੈਗੀ, ਜਵਾਕਾਂ ਦੇ ਲੈਵਲ ਕੰਨੀ ਵੀ ਦੇਖਦੀ, ਧਿਆਨ ਨਹੀਂ ਕਰਦੀ। ਇੱਕ ਗਰਮੀ ਬਹੁਤ ਹੋਈ ਪਈ ਆ, ਕੰਮ ਵੀ ਬਾਹਲਾ ਸੀਗਾ, ਹੰਭ ਗਿਆ। ਜਵਾਕਾਂ ਕੰਨੀ ਦਾ ਧਿਆਨ ਨਹੀਂ ਰੱਖਦੀ, ਫੋਨ 'ਚ ਹੀ ਚੱਤੋ ਪੈਰ ਫੋਨ ਫੋਨ ਫੋਨ। ਲਿਆ ਰੋਟੀ ਖਾ ਕੇ, ਭੁੱਖ ਬਹੁਤ ਲੱਗੀ ਪਈ ਆ। ਤੂੰ ਖਾ ਲਈ ਰੋਟੀ?
ਬਸ ਤੁਹਾਨੂੰ ਮਿਲ ਰਹੀ ਹੈ ਨਾ, ਤੁਸੀਂ ਖਾ ਲਓ ਬਸ ਚੁੱਪ ਕਰਕੇ।
ਤੈਨੂੰ ਹੁਣ ਕੀ ਹੋ ਗਿਆ?
ਹੋਣਾ ਕੀ ਆ, ਜਿਵੇਂ ਤੁਹਾਨੂੰ ਕੁਝ ਪਤਾ ਨਹੀਂ ਹੁੰਦਾ। ਆ ਜਵਾਕ ਨੂੰ ਕਿੰਨੇ ਦਿਨ ਹੋ ਗਏ ਬਿਮਾਰ ਪਏ ਨੂੰ, ਤੁਹਾਨੂੰ ਤਾਂ ਕੋਈ ਟੈਨਸ਼ਨ ਹੈ ਹੀ ਨਹੀਂ ਕਾਸੇ ਦਾ, ਕੋਈ ਫਿਕਰ ਫਾਕਾ ਨਹੀਂ ਹੈਗਾ ਤੁਹਾਨੂੰ ਤਾਂ।
ਦਵਾਈ ਯਾਰ ਹੁਣ ਲਿਆ ਕੇ ਤਾਂ ਦਿੱਤੀ ਸੀਗੀ ਇਹਨੂੰ, ਹੁਣ ਮੈਂ ਹੁਣ ਕੀ ਕਰ ਦਿਆਂ?
ਦਵਾਈ ਨੂੰ ਤਾਂ ਸੜੇ ਜਿਹੇ ਡਾਕਟਰਾਂ ਕੋਲ ਚੱਕੀ ਫਿਰਦਾ, ਕਦੇ ਉੱਥੇ ਲੈ ਗਿਆ, ਕਦੇ ਉੱਥੇ ਲੈ ਗਿਆ। ਕੋਈ ਚੱਜ ਦੇ ਡਾਕਟਰ ਨੂੰ ਦਿਖਾ ਇਹਨੂੰ।
ਡਾਕਟਰ ਨੇ ਹੁਣ ਹਫ਼ਤੇ ਦੀ ਦਵਾਈ ਦਿੱਤੀ ਤਾਂ ਹੈਗੀ ਆ, ਉਹ ਕਹਿੰਦਾ ਠੀਕ ਹੋ ਜਾਊਗਾ, ਇੱਕ ਹਫ਼ਤਾ ਦਵਾਈ ਖਵਾ ਲਓ।
ਮੈਨੂੰ ਨਹੀਂ ਪਤਾ, ਮੇਰੀ ਗੱਲ ਸੁਣ ਲੈ, ਮੈਂ ਤਾਂ ਫੋਨ ਤੇ ਇੱਕ ਰੀਲ ਦੇਖੀ ਆ, ਬਾਬਾ ਦੋ ਹੀ ਥੌਲੇ ਪਾਉਂਦਾਗਾ, 2 ਦਿਨਾਂ ਚ ਆਰਾਮ ਆ ਜਾਊਗਾ ਜਵਾਕ ਨੂੰ। ਉਹੀ ਤੁਸੀਂ ਤਾਂ ਆਪਦੀਆਂ ਹੀ ਮਾਰਦੇ ਰਹਿੰਦੇ ਹੋਗੇ।
ਉਹ ਕਿਹੜੇ ਬਾਬਿਆਂ ਬੂਬਿਆਂ ਕੋਲੇ ਯਾਰ ਕੀ ਹੁੰਦਾ ਯਾਰ, ਐਵੇਂ ਉੱਥੇ ਤੁਰੇ ਫਿਰਨਾਗਾ।
ਜੇ ਤੂੰ ਜਾਣਾ ਤਾਂ ਜਾ ਮੇਰੇ ਨਾਲ, ਨਹੀਂ ਮੈਂ ਤਾਂ ਉਹਦੇ ਭਾਈ ਨੂੰ ਲੈ ਕੇ ਵਗ ਜੂੰਗੀ।
ਚੱਲ ਕੋਈ ਨਹੀਂ ਫਿਰ, ਗੁੱਸੇ ਕਾਹਤੋਂ ਹੁੰਨੀ ਆ? ਭਾਈ ਗੱਲ ਤਾਂ ਸੁਣ ਲੈ ਮੇਰੀ।
ਬਸ ਮੈਨੂੰ ਨਹੀਂ ਲੋੜ।
ਉਹ ਜੇ ਬਾਹਲਾ ਕਰਦੀ ਆ ਚੱਲ ਵੜਾਂਗੇ। ਰੋਟੀ ਖਾਣ ਦੇ ਯਾਰ ਮੈਨੂੰ, ਐ ਨਾ ਰੋਟੀ ਵੀ ਦੁੱਬਰ ਕਰ ਦਿੰਦੀਆਂ।
ਜੈਕਾਰਾ ਟੌਫੀਆਂ ਵਾਲੇ ਬਾਬੇ ਦਾ।
ਸਦਾ ਹੀ ਜੈ।
ਸੰਗਤ ਜੀ, ਬਹਿ ਜਾਓ।
ਬਾਬਾ ਨੋਟਾਂ ਵਾਲਾ ਹੋ ਗਿਆ।
ਜੈ ਹੋ ਬਾਬਿਆਂ ਦੀ।
ਬਾਬਾ ਜੀ, ਮੇਰਾ ਹੱਲ ਕਰ ਦੋ ਜੀ।
ਆ ਕਿਹੜਾ ਓਏ?
ਹਾਏ ਜੀ, ਮੇਰਾ ਹੱਲ ਕਰ ਦੋ ਜੀ।
ਇਹਦੀ ਰਿਕਵੈਸਟ ਐਕਸੈਪਟ ਕਰੀ ਐ, ਸਿੱਧਾ ਹੀ ਆ ਗਿਆ।
ਗਲਤੀ ਹੋ ਗਈ ਬਾਬਾ ਜੀ, ਮੇਰਾ ਹੱਲ ਕਰ ਦੋ ਜੀ।
ਹਾਂ, ਹੱਲ ਤਾਂ ਤੇਰਾ ਕਰਾਂਗੇ। ਆ ਮੈਂ ਲਾ ਪਹਿਲਾਂ, ਆਨਲਾਈਨ ਚੱਲਦੀ ਹੈ ਵੀਡੀਓ ਸਾਡੀ, ਲਾ।
ਇੱਥੇ ਲਾ ਲਾਂ ਜੀ?
ਹਾਂ ਹਾਂ, ਲਾ ਲਾ। ਫੋਲੋ ਕਰਦਾ ਬਾਬਿਆਂ ਨੂੰ?
ਹਾਂਜੀ ਬਾਬਾ ਜੀ।
ਕਿਵੇਂ ਕਰਦਾ ਫੋਲੋ, ਇੰਸਟਾਗ੍ਰਾਮ ਤੇ ਫੇਸਬੁੱਕ ਤੇ?
ਸਾਰੇ ਕਿਤੇ ਕਰਦਾ ਜੀ, ਤੁਹਾਡੇ ਬਿਨਾਂ ਤਾਂ ਕੱਖ ਦੇ ਨਹੀਂ ਬਾਬਾ ਜੀ।
ਮੈਨੂੰ ਲੱਗਦਾ ਨਹੀਂ। ਕੀ ਨਾਂ ਤੇਰਾ? ਦਿਸਿਆ ਨਹੀਂ ਇੱਥੇ।
ਮੇਰਾ ਨਾਂ ਗੋਪੀ ਹੈ ਜੀ।
ਓਪੀ, ਕਿੱਦੇ ਕਰਿਆ ਫੋਲੋ ਤੂੰ?
ਮੈਂ ਤਾਂ 2-3 ਮਹੀਨੇ ਹੋ ਗਏ ਜੀ।
ਤਿੰਨ
ਅਰਜੀ ਲਾਤੀ ਸੀ।
ਹੈਗਾ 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 ਹੈਗਾ, ਠੀਕ ਆ। ਕੀ ਸਮੱਸਿਆ ਦੱਸ ਤੈਨੂੰ?
ਬਾਬਾ ਜੀ, ਮੇਰਾ ਵਿਆਹ ਨਹੀਂ ਹੁੰਦਾ ਜੀ।
ਤੇਰਾ ਵੀ ਨਹੀਂ ਹੁੰਦਾ?
ਚਲੋ।
ਹੁੰਦਾ ਨਹੀਂ ਜੀ।
ਕਿਉਂ, ਕੀ ਗੱਲ, ਕੀ ਘਾਟਾ ਤੇਰੇ ਚ?
ਪਤਾ ਨਹੀਂ ਜੀ, ਇਹੀ ਤਾਂ ਤੁਹਾਨੂੰ ਪੁੱਛਣਾ ਹੈ ਜੀ।
ਬਾਬਾ ਜੀ ਮੇਰਾ ਹੱਲ ਕਰ ਦਿਓ, ਬਾਬਾ ਜੀ ਮੇਰਾ ਹੱਲ ਕਰ ਦਿਓ। ਅੱਜ ਨਹੀਂ ਤਾਂ ਕੱਲ ਕਰ ਦਿਓ, ਅੱਜ ਨਹੀਂ ਤਾਂ। ਬਾਬਾ ਜੀ ਮੇਰੇ ਵਿਹੜੇ 'ਚ ਲਿਆ ਦੋ ਬਣਾ ਕੇ, ਬਾਬਾ ਜੀ ਮੇਰੇ ਵਿਹੜੇ 'ਚ ਲਿਆਓ ਚੜੇਲ ਬਣਾ ਕੇ।
ਅੱਛਾ ਬੱਚਾ, ਤੇਰੀ ਕੁੰਡਲੀ 'ਚ ਬੈਠਾ ਸਲਮਾਨ ਖਾਨ।
ਹਾਂਜੀ।
ਹਾਂ, ਸਲਮਾਨ ਖਾਨ, ਉਹ ਨਹੀਂ ਹੋਣ ਦਿੰਦਾ ਤੇਰਾ ਵਿਆਹ।
ਉਹਨੇ ਆਪ ਦਾ ਤਾਂ ਕਰਾਉਣਾ ਨਹੀਂ, ਮੇਰਾ ਕਿਉਂ ਨਹੀਂ ਹੋਣ ਦਿੰਦਾ ਜੀ?
ਹਾਂ, ਤਾਂ ਹੀ ਨਹੀਂ ਹੋਣ ਦਿੰਦਾ ਉਹ। ਤੇਰਾ ਹੱਲ ਕਰਨਾ ਪਊਗਾ, ਪਊਗਾ, ਪਊਗਾ। ਤੇਰਾ ਹੱਲ ਕਰੂ, ਇੱਧਰ ਮੁੜਿਆ, ਉੱਧਰ ਕੁਛ ਨਹੀਂ। ਤੇਰਾ ਹੱਲ ਕਰੂਗਾ ਵਿੱਕੀ ਕੌਸ਼ਲ।
ਹਾਂਜੀ।
ਹਾਂ, ਕਿਉਂਕਿ ਉਹਨੇ ਵੀ ਵਿਆਹ ਕਰਾਇਆ ਸੀ ਕਟਰੀਨਾ ਕੈਫ ਨਾਲ।
ਕਰਕੇ ਦੋ ਬਾਬਾ ਜੀ ਹੱਲ ਜੀ।
ਟੌਫੀ ਵਾਲੇ ਬਾਬੇ ਦੀ
ਜੈ।
ਆ ਲੈ ਦੋ ਟੌਫੀਆਂ, ਸਲਮਾਨ ਖਾਨ ਦੀ ਫੋਟੋ ਲਾ ਲਈ ਘਰੇ।
ਟੌਫੀ ਵਾਲੇ ਬਾਬੇ ਦੀ
ਹਾਂਜੀ।
ਠੀਕ ਆ?
ਹਾਂਜੀ।
2 ਦਿਨ ਲਾ ਕੇ ਰੱਖਣੀ ਆ, ਤੀਜੇ ਦਿਨ ਪੱਟ ਕੇ ਅੱਗ ਲਾ ਕੇ ਟੌਫੀ ਪਾਉਣੀ ਆ ਮੂੰਹ 'ਚ।
ਹਾਂਜੀ। ਧੰਨਾ ਬਾਬਾ ਜੀ। ਧੰਨਾ ਬਾਬਾ ਜੀ।
ਆਹਾ ਟੌਫੀ, ਟੌਫੀ ਪਾਉਣੀ ਆ ਮੂੰਹ 'ਚ।
ਹਾਂਜੀ ਹਾਂਜੀ ਹਾਂਜੀ। ਧੰਨਾ ਬਾਬਾ ਜੀ।
ਜਿਵੇਂ ਪਾਲੀ, ਫੋਟੋ ਮੱਚੂਗੀ, ਟੌਫੀ ਚੂਸਣੀ ਆ, ਫੇਰ ਤੇਰਾ ਹੱਲ ਹੋਊਗਾ।
ਹਾਂਜੀ। ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ।
ਬੋਲੋ ਜੈ ਬਾਬਿਆਂ ਦੀ।
ਧੰਨਾ ਬਾਬਾ ਜੈ ਬਾਬਿਆਂ ਦੀ।
ਆ ਗਿਆ ਵੀ, ਆ ਗਿਆ ਵੀ ਟੋਪੀ ਵਾਲਾ ਬਾਬਾ। ਆ ਗਿਆ ਵੀ, ਆ ਗਿਆ
ਬਾਬਾ ਜੀ।
ਆ ਗਿਆ ਵੀ, ਆ ਗਿਆ ਵੀ ਟੋਪੀਆਂ ਵਾਲਾ ਬਾਬਾ। ਆ ਗਿਆ ਵੀ, ਆ ਗਿਆ ਵੀ ਟੋਪੀ ਵਾਲਾ ਬਾਬਾ। ਆ ਗਿਆ ਵੀ, ਆ ਗਿਆ ਵੀ ਟੋਪੀ ਵਾਲਾ ਬਾਬਾ।
ਨਾ ਕਰੀ ਦਵਾਈ ਲੋੜ ਨਹੀਂ ਮਾਰੀ ਜਾਣਾ।
ਨਿੱਕੀ ਨਿੱਕੀ ਗੱਲੋਂ ਕੁੜੇ ਗੁੱਸਾ ਨਹੀਂ ਕਰੀਦਾ, ਨਿੱਕੀ ਨਿੱਕੀ ਗੱਲੋਂ ਕੁੜੇ ਗੁੱਸਾ ਨਹੀਂ ਕਰੀਦਾ। ਕੜਾ ਬਣਾ ਲੈ ਚਾਂਦੀ ਦਾ ਨੀ, ਹੱਲ ਹੋ ਟੌਫੀਆਂ ਖਾਂਦੀ ਦਾ, ਹੱਲ ਹੋ ਟੌਫੀਆਂ ਖਾਂਦੀ ਦਾ, ਹੱਲ ਹੋ ਟੌਫੀਆਂ।
ਖਾਂਦੀ ਦਾ, ਨੀ ਹਰ ਰੋਜ਼ ਟੌਫੀਆਂ ਖਾਂਦੀ ਦਾ।
ਚੇਲਿਓ, ਅੱਜ ਸੰਗਤ ਬੜੀ ਘੱਟ ਆ, ਮੈਨੂੰ ਲੱਗਦਾ ਪੋਸਟਰ
ਹਾਂਜੀ।
ਜੈ ਹੋ, ਜੈ ਹੋ ਟੋਪੀ ਵਾਲੇ ਬਾਬੇ ਦੀ ਜੈ ਹੋ।
ਤੁਸੀਂ ਸ਼ੇਅਰ ਕਰਿਆ। ਆਹ ਕਿੱਧਰੋਂ ਆ ਗਿਆ ਓਏ? ਬਾਹਰਲੇ ਬੰਦਿਆਂ ਨੂੰ ਪਰਮਿਸ਼ਨ। ਮੈਂ ਕਰਾਓ ਬਾਬਾ।
ਜੈ ਹੋ ਬਾਬਾ ਜੀ, ਜੈ ਹੋ ਬਾਬਾ ਜੀ, ਜੈ ਹੋ, ਜੈ ਹੋ।
ਮੈਕ ਫੜਾ ਦਿਆ ਕਰ, ਲਾਈਵ ਚੱਲਦਾ।
ਜਿੱਦਾਂ ਕਿੱਦਾਂ ਬਾਬਾ ਜੀ, ਮੈਂ ਇੰਗਲੈਂਡ ਤੋਂ, ਯੋ ਇੰਗਲੈਂਡ ਤੋਂ ਆਇਆ, ਇੰਗਲੈਂਡ ਤੋਂ।
ਕਿੱਥੋਂ?
ਬਾਬਾ ਜੀ, ਇੰਟਰਨੈਸ਼ਨਲ ਕਸਟਮਰ, ਇੰਟਰਨੈਸ਼ਨਲ ਹੋ
ਯੋ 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 bro, yo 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 bro, yo yo.
ਅੱਛਾ ਆਹੋ ਚੇਲਾ, like this.
Baba ji, ਮੈਂ ਆਇਆ ਤੁਹਾਡੇ ਕੋਲੇ।
ਪਹਿਲਾਂ ਮੇਰੀ ਗੱਲ ਸੁਣ ਭਗਤਾ, ਅੱਜ ਦਿਨ ਹੈਗਾ ਸੋਮਵਾਰ।
ਜੀ ਬਾਬਾ ਜੀ।
ਸੋਮਵਾਰ ਨੂੰ ਬਾਬਿਆਂ ਦਾ ਇੰਗਲਿਸ਼ ਦਾ ਵਰਤ ਹੁੰਦਾ, ਇੰਗਲਿਸ਼ ਨਹੀਂ ਬੋਲਦੇ, ਗੱਲ ਕਰਾਂਗੇ ਪੰਜਾਬੀ 'ਚ।
ਓ ਯਾ ਯਾ ਬਾਬਾ, ਯਾ ਯਾ ਯਾ।
ਹਾਂ ਯਾ ਲਾਈਕ this.
ਓਕੇ ਬਾਬਾ ਜੀ, ਓਕੇ। ਮੈਂ ਪੰਜਾਬੀ ਚ ਗੱਲ ਕਰ ਸਕਦਾ ਜਿੱਦਾਂ ਕਿ?
ਹਾਂ ਹਾਂ, ਪੰਜਾਬੀ 'ਚ ਗੱਲ ਕਰਨਾ ਮੰਗਦਾ ਤੈਨੂੰ।
ਓਕੇ ਬਾਬਾ ਜੀ, ਓਕੇ।
ਹਾਂ ਹਾਂ
ਧੰਨੋ ਬਾਬਾ ਜੀ, ਧੰਨੋ ਤੁਸੀਂ, ਧੰਨੋ ਬਾਬਾ ਜੀ।
ਹਾਂਜੀ, ਤੇਰਾ ਹੱਲ ਕੀ ਕਰੀਏ?
ਮੇਰਾ ਹੱਲ ਕਰੋ, ਮੇਰੇ ਲਾਇਕ ਨਹੀਂ ਆਉਂਦੇ ਬਾਬਾ ਜੀ,
ਲਾਇਕ ਨਹੀਂ ਆਉਂਦੇ।
ਮੇਰੇ ਲਾਇਕ ਨਹੀਂ ਆਉਂਦੇ ਬਾਬਾ ਜੀ, ਮੇਰੀ ਰੀਲ ਨਹੀਂ ਚੱਲਦੀ ਬਾਬਾ ਜੀ। ਇੱਕ ਵਾਰ ਚੈਨਲ ਮੋਨੋਟਾਈਜ਼ ਕਰਾ ਦੋ।
ਜੈ ਹੋ ਬਾਬਿਆਂ ਦੀ।
ਜੈ ਹੋ, ਜੈ ਹੋ ਬਾਬਾ ਜੀ, ਜੈ ਹੋ।
ਧੰਨੋ ਧੰਨੋ ਬਾਬਾ ਜੀ, ਧੰਨੋ।
ਟੌਫੀ ਵਾਲੇ ਬਾਬਾ ਜੀ ਦੀ ਟੌਫੀ ਵਾਲੇ ਬਾਬਾ ਜੀ ਦੀ।
ਜੈ।
ਚੈਨਲ ਤੇਰਾ ਹੋ ਜੂ ਮੋਨੋਟਾਈਜ਼।
ਠੀਕ ਹੈ ਬਾਬਾ ਜੀ।
ਕੈਰੀ ਮਨਾਟੀ ਨੂੰ ਜਾਣਦਾ?
ਯਾ ਯਾ ਬਾਬਾ ਯਾ, ਜਾਣਦਾ ਜਾਣਦਾ, ਹਾਂ ਬਾਬਾ ਜੀ, ਹਾਂ।
ਕੈਰੀ ਮਨਾਟੀ ਬਾਹਰਲਾ ਯੂਟਿਊਬਰ ਆ, ਉਹਦੀ ਫੋਟੋ ਲਾਉਣੀ ਆ ਘਰੇ ਤੂੰ, ਪੂਜਾ ਕਰਨੀ ਆ ਪੂਰੇ 7 ਦਿਨ, ਠੀਕ ਆ?
ਓਕੇ ਬਾਬਾ ਜੀ, ਠੀਕ ਹੈ ਬਾਬਾ ਜੀ। ਓਕੇ ਬਾਬਾ ਜੀ,
ਆ ਚੱਕ ਟੌਫੀਆਂ, ਠੀਕ ਆ?
ਓਕੇ ਬਾਬਾ ਜੀ, ਠੀਕ ਹੈ ਬਾਬਾ ਜੀ।
ਇਹੀ ਕਰਨਗੀਆਂ ਤੇਰਾ ਹੱਲ।
ਜੈ ਹੋ ਬਾਬਾ ਜੀ, ਜੈ ਹੋ।
ਜਦੋਂ ਲਾਈਵ ਹੋਣਾ, ਟੌਫੀ ਹੋਵੇ ਤੇਰੇ ਮੂੰਹ 'ਚ।
ਓਕੇ ਬਾਬਾ ਜੀ।
ਹਾਂ ਚਲੋ ਵੀ ਸੱਜਵੋ,
ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈਆ, ਦੁੱਧ ਤੇ ਮਲਾਈਆ, ਦੁੱਧ ਤੇ ਮਲਾਈਆ। ਜਿਹਦੇ ਉਹ ਬਾਬਾ ਜੀ ਨੇ ਦੱਸ ਤੇਰੀ ਪਾਈਆ, ਜਿਹਦੇ ਉਹ ਬਾਬਾ ਜੀ ਨੇ ਦੱਸ ਤੇਰੀ ਪਾਈ, ਜਿਹਦੇ ਉਹ ਬਾਬਾ ਜੀ ਨੇ ਦੱਸ ਤੇਰੀ ਪਾਈਆ।
ਜਿਵੇਂ ਉਹ ਬਾਬਾ ਜੀ ਨੇ ਦੱਸ ਤੇਰੀ ਪਾਈ ਆ। ਧੰਨਾ ਬਾਬਾ, ਧੰਨਾ ਬਾਬਾ।
ਬਾਬਾ ਜੀ, ਬਾਬਾ ਜੀ, ਮੇਰਾ ਚੈਨਲ ਬੋਲ ਦੋ, ਸੰਗਤਾਂ ਨੂੰ ਸਬਸਕ੍ਰਾਈਬ ਕਰ ਲੈਣਗੇ।
ਚੈਨਲ ਬੋਲ ਦਿੰਦੇ ਆ, ਫੋਨ ਬੰਦ ਕਰੋ। ਸੰਗਤਾਂ ਨੂੰ ਕਿੰਨੇ ਵਾਰੀ ਕਿਹਾ ਵੀ ਫੋਨ ਬੰਦ ਕਰਾ ਦਿਆ ਕਰੋ।
ਭਗਤਾ ਹੋ ਨੇੜੇ।
ਫੋਨ ਬੰਦ ਰੱਖੋ, ਫੋਨ ਨਹੀਂ ਚਲਾਉਣਾ ਕਿਸੇ ਨੇ, ਤੁਹਾਨੂੰ ਦੱਸਿਆ ਨਾ ਵੀਡੀਓ ਨਾ ਫੋਟੋ ਕਿਸੇ ਨੇ, ਆਪਣੇ
ਫੋਨ ਬੰਦ ਰੱਖੋ ਬਾਈ।
ਬਾਬਾ ਜੀ,
ਚੈਨਲ ਤੇ ਹੀ ਲਾਈਵ ਦੇਖਣਾ। ਇੱਕ ਮਿੰਟ ਗੱਲ ਸੁਣ ਲੈ, ਕੀ ਨਾਂ ਤੇਰੇ ਚੈਨਲ ਦਾ?
ਓਕੇ ਬਾਬਾ ਜੀ, ਓਕੇ ਬਾਬਾ ਜੀ। ਮੇਰੇ ਚੈਨਲ ਦਾ ਨਾਮ ਬਾਬਾ ਜੀ Nainewalia production.
ਅੱਛਾ ਸੰਗਤੋ ਸਾਰੀਆਂ ਸੁਣ ਲਓ, Nainewalia production, ਬਾਹਰੋਂ ਆਇਆ ਮੁੰਡਾ ਇੰਗਲੈਂਡ ਤੋਂ, ਸਬਸਕ੍ਰਾਈਬ ਕਰ ਦੇਣਾ ਸਾਰਿਆਂ ਨੇ, ਠੀਕ ਆ ਜੀ?
ਹਾਂਜੀ ਬਾਬਾ ਜੀ।
ਤੁਸੀਂ ਵੀ ਸੁਣ ਲਓ।
ਬਾਬਾ ਜੀ, ਬਾਬਾ ਜੀ, ਇੱਕ ਮੈਂ ਬਚਨ ਕਰਦਾ, ਜਿੰਨੇ ਜਦੋਂ ਚੈਨਲ ਦੀ
ਚਲੋ ਜੀ। ਹਾਂਜੀ, ਤੁਸੀਂ ਵਚਨ ਤੁਸੀਂ ਕਰੋਗੇ ਕਿ ਬਾਬੇ ਕਰਨਗੇ?
ਜੀ ਬਾਬਾ ਜੀ, ਬਾਬਾ ਜੀ, ਮੈਂ ਕਹਿੰਦਾ
ਹੁਕਮ ਲੈਣਾ ਬਾਬੇ ਦਾ ਤਾਂ ਤੁਸੀਂ।
ਹਾਂ, ਹੁਕਮ ਲੈ ਬਾਬਿਆਂ ਦਾ, ਕੀ ਲੈਣਾ ਤੂੰ?
ਬਾਬਾ ਜੀ, ਮੈਂ ਕਹਿੰਦਾ ਸੀ ਵੀ ਜਿੱਦੇ ਚੈਨਲ ਦੀ ਪਹਿਲੀ ਕਮਾਈ ਆ ਗਈ, ਮੈਂ ਤੁਹਾਡੇ ਸੇਵਾ 'ਚ ਰੱਖ ਕੇ ਜਾਊਂ।
ਬਸ ਠੀਕ ਆ ਫੇਰ ਸਾਰੀ।
ਓਕੇ ਓਕੇ, ਹਾਂਜੀ ਬਾਬਾ ਜੀ।
ਟੌਫੀ ਵਾਲੇ ਬਾਬੇ ਦੀ।
ਬਸ ਠੀਕ ਆ।
ਟੌਫੀ ਵਾਲੇ ਬਾਬੇ ਦੀ।
ਬਾਬਾ ਜੀ ਜੈ।
ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਬਾਬਾ, ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਬਾਬਾ, ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਬਾਬਾ।
ਮੈਨੂੰ ਯੋ ਯੋ ਯੋ। ਅੱਖਾਂ ਅੱਖਾਂ ਵਿੱਚੋਂ ਸਾਤੋਂ ਹਾਂ
ਆ ਵਿੱਚ ਸਾਤੋਂ ਹਾਂ ਮੰਗਦਾ ਵੇ, ਠੰਡੀ ਠੰਡੀ ਜ਼ੁਲਫਾਂ ਦੀ ਛਾਂ ਮੰਗਦਾ। ਓਏ ਅੱਖਾਂ ਅੱਖਾਂ ਵਿੱਚੋਂ ਸਾਤੋਂ ਹਾਂ ਮੰਗਦਾ ਵੇ, ਠੰਡੀ ਠੰਡੀ ਜ਼ੁਲਫਾਂ ਦੀ ਛਾਂ ਮੰਗਦਾ। ਜੇ ਤੂੰ ਆਪਣੀ ਬਣਾ ਕੇ ਜੇ ਤੂੰ ਰੱਖਣਾ, ਆਪਣੀ ਬਣਾ ਕੇ ਜੇ ਤੂੰ ਰੱਖਣਾ, ਤੇ ਵਾਲੀ ਗੱਲ ਦੱਸਣੀ ਪਊ।
ਮੈਨੂੰ ਆਪਣੀ ਬਣਾ ਕੇ ਰੱਖਣਾ, ਆਪਣੀ ਬਣਾ ਕੇ ਜੇ ਤੂੰ ਰੱਖਣਾ ਤੇ ਸਾਂਭ ਸਾਂਭ ਰੱਖਣੀ ਪਊ।
ਕੁੜੀ ਸੱਪ ਦੀ, ਕੁੜੀ ਸੱਪ ਦੀ ਮਣੀ ਦੇ ਵਾਂਗੂ ਸੋਹਣਿਆ ਵੇ ਸਾਂਭ ਨਾਲ ਰੱਖਣੀ ਪਊ।
ਓਏ ਹੋਏ ਓਏ, ਵੇ ਸਾਂਭ ਸਾਂਭ ਰੱਖਣੀ
ਕੁੜੀ ਸੱਪ ਦੀ ਮਣੀ ਦੇ ਵਾਂਗੂ ਸੋਹਣਿਆ ਵੇ ਨਾਲ ਨਾਲ ਰੱਖਣੀ ਪਊ।
ਸਾਂਭ ਰੱਖ।
ਬੋਲ ਸੱਚ।
ਮੈਨੂੰ ਤਾਂ ਨਹੀਂ ਲੈ ਕੇ ਇਹਨਾਂ ਦੇ ਪਖੰਡੀਆਂ ਦੇ
ਟੌਫੀਆਂ ਵਾਲੇ ਬਾਬੇ ਦੀ ਟੌਫੀਆਂ
ਜੈ
ਲਗਾ ਕੇ ਨਹੀਂ ਸੀ ਰਾਜੀ।
ਵਾਲੇ ਬਾਬੇ ਦੀ ਜੈ।
ਜੈ।
ਜੈ ਹੋ ਬਾਬਾ ਜੀ, ਧੰਨ ਹੋ ਬਾਬਾ ਜੀ।
ਮੈਂ ਚਲਾਉ ਬੱਚਾ।
ਬਾਬਾ ਜੀ, ਅਸੀਂ ਤਾਂ ਬਾਹਲੇ ਦੁਖੀ ਆ, ਇਹ ਤਾਂ ਆਉਂਦਾ ਨਹੀਂ ਸੀਗਾ ਸਾਡਾ ਜਵਾਕ।
ਇੱਕ ਮਿੰਟ ਜੀ, ਇੱਕ ਮਿੰਟ। ਭਗਤਾ ਪ੍ਰਸਾਦ ਕੱਢ, ਮੈਨੂੰ ਲੱਗਦਾ ਘਟ ਗਿਆ, ਸੰਗਤ ਵੱਧਦੀ ਜਾਂਦੀ ਹੈ। ਦੇਖੀ ਦੇਖੀ ਦੇਖੀ, ਐ ਨਾ ਕਰਦੀ ਕੰਮ।
ਟੌਫੀ ਵਾਲੇ ਬਾਬਾ ਜੀ ਦੀ ਟੌਫੀ ਵਾਲੇ ਬਾਬਾ ਜੀ ਦੀ।
ਓਏ ਅੱਖ 'ਚ ਮਾਰੇਗਾ ਉਂਗਲ।
ਜੈ।
ਖੋਲਦਾ ਨਹੀਂ ਚੇਲਿਆ, ਖੋਲ ਇਹਨੂੰ। ਹਾਂ ਵੀ ਤੁਸੀਂ ਦੱਸੋ ਕੀ ਹੋ ਗਿਆ?
ਬਾਬਾ ਜੀ, ਅਸੀਂ ਤਾਂ ਬਾਹਲੇ ਦੁਖੀ ਆ। ਆਹ ਸਾਡਾ ਜਵਾਕ ਕਿੰਨੇ ਦਿਨਾਂ ਦਾ ਬਿਮਾਰ ਹੋਇਆ ਪਿਆਗਾ। ਸਾਡੇ ਤਾਂ ਘਰੇ ਇੰਨਾ ਕਲੇਸ਼ ਰਹਿੰਦਾਗਾ। ਆਏ ਮੈਨੂੰ ਤਾਂ ਮੂਜੂ ਨੂੰ ਮਸਾਂ ਲੈ ਕੇ ਆਈ ਆ ਮੈਂ ਇੱਥੇ, ਇਹ ਤਾਂ ਮੰਨਦਾ ਨਹੀਂ ਸੀ ਆਉਣ ਨੂੰ।
ਉਹ ਭਾਈ ਦੁਖੀ ਤਾਂ ਸਾਰੀ ਸੰਗਤ ਹੀ ਆ, ਤੁਹਾਨੂੰ ਕੋਈ ਲਹਿਦਾ ਦੁੱਖ ਨਹੀਂ ਹੈਗਾ। ਆ ਸਾਰੀ ਜਿਹੜੀ ਸੰਗਤ ਬੈਠੀ ਆ ਨਾ, ਇਹ ਦੁਖੂ ਹੀ ਆ।
ਧੰਨ ਬਾਬਾ।
ਬੀਬਾ ਮੇਰੀ ਇੱਕ ਗੱਲ ਮੰਨ, ਤੂੰ ਘਰ ਵਾਲੇ ਦੀ ਮੰਨ।
ਧੰਨ ਹੋ ਬਾਬਾ ਜੀ।
ਓਏ ਘਰ ਵਾਲਿਆ, ਮਤਲਬ ਇਹਦੇ ਘਰ ਵਾਲਿਆ, ਤੂੰ ਮੇਰੀ ਮੰਨ। ਆ ਚੱਕ ਟੌਫੀ, ਬਣਾ ਕੇ ਕੌਫੀ, ਬਾਬਿਆਂ ਨੂੰ ਧਿਆ ਕੇ, ਠੀਕ ਆ, ਇਹਨੂੰ ਪਿਆ ਕੇ ਹਫਤਾ ਲੱਗੂਗਾ ਵੀਕ, ਬੱਚਾ ਹੋ ਜੂ ਠੀਕ। ਜੈ ਹੋ ਬਾਬਿਆਂ ਦੀ।
ਜੈ ਹੋ
ਟੌਫੀ ਵਾਲੇ ਬਾਬੇ ਦੀ,
ਜੈ।
ਜੈ।
ਟੌਫੀ ਵਾਲੇ ਬਾਬੇ ਦੀ।
ਤੈਨੂੰ ਤਾਂ ਬਗਾਨੀਆਂ ਦੀ ਰਹਿੰਦੀ ਸਦਾ ਝਾਕ ਵੇ, ਪਾਪਾ ਪਾਪਾ ਪਿੱਛੋਂ ਰਹਿੰਦੇ ਕਰਦੇ ਜਵਾਕ ਵੇ।
ਉਹ ਤੈਨੂੰ ਤਾਂ ਜਨਾਨੀਆਂ ਦੀ ਰਹਿੰਦੀ ਸਦਾ ਝੱਕ ਵੇ, ਬਾਬਾ ਬਾਬਾ ਪਿੱਛੇ ਰਹਿੰਦੇ ਕਰਦੇ ਜਵਾਕ ਵੇ।
ਲਾ ਕੇ ਬਾਲ ਫੜ
ਸਮਝ ਨਹੀਂ ਆਉਂਦੀ ਤੈਨੂੰ ਕਿਵੇਂ ਨੱਥ ਪਾਵਾਂ,
ਸਮਝ ਨਹੀਂ ਆਉਂਦੀ ਤੈਨੂੰ ਕਿਵੇਂ ਨੱਥ ਪਾਵਾਂ।
ਹਰ ਵਾਰੀ ਫੜੀ ਤੇਰੀ
ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਗੇ, ਨਕਲੀ ਵਾਲਾ ਦੀ ਕਟੋਰੀ ਵੇ ਡਰਾਈਵਰਾ। ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਕਲੀ ਵਾਲਾ ਦੀ ਕਟੋਰੀ ਵੇ ਡਰਾਈਵਰਾ।
ਜੈ ਹੋ ਬਾਬਾ ਜੀ, ਯੋ ਯੋ ਯੋ।
ਜੈ ਹੋ।
ਓਏ ਅੱਖ 'ਚ ਕੱਢ ਦੇਗਾ ਯਾਰ, ਚੱਲ ਓਏ ਭੈਣ ਦਾ ਕਿਹੜਾ ਸਿਸਟਮ ਹੈ ਇਹਨਾਂ ਦਾ ਯਾਰ।
ਚੇਲਿਆ ਭਗਤੇ ਲੱਗਦਾ ਨਾਰਾਜ਼ ਹੋ ਗਏ। ਐਂ ਕਰ, ਫੀਸ ਲੈ ਲਈ, ਬਾਹਰ ਫੋਨ ਲਾ ਦੇ ਗਾਰਡ ਨੂੰ।
ਹੈਲੋ, ਗੂਗਲ ਪੇ ਕਰ ਦਿਓ ਜਾਂਦੇ ਹੋਏ ਗੇਟ ਤੇ।
ਨਾਲੇ ਮੈਕ ਫੜਾ ਜਾਓ।
ਮੈਕ ਲੈ ਲਾ ਓਏ।
ਓਏ।
ਭਗਤਾ, ਤੈਨੂੰ 20 ਵਾਰੀ ਕਿਹਾ, ਮੈਕ ਪਤਾ ਕਿੰਨੇ ਮਹਿੰਗੇ ਆ?
ਉਹ ਚਲੋ ਚੰਗੀ ਗੱਲ, ਬਾਬਾ ਨੋਟਾਂ ਵਾਲਾ ਹੋ ਗਿਆ।
ਚਲੋ ਚੰਗੀ ਗੱਲ, ਬਾਬਾ ਨੋਟਾਂ ਵਾਲਾ ਹੋ ਗਿਆ।
ਉਹ ਚਲੋ ਚੰਗੀ ਗੱਲ, ਬਾਬਾ ਨੋਟਾਂ ਵਾਲਾ ਹੋ ਗਿਆ।
ਚਲੋ ਚੰਗੀ ਗੱਲ, ਬਾਬਾ ਨੋਟਾਂ ਵਾਲਾ ਹੋ ਗਿਆ।
ਉਹ ਨੋਟਾਂ ਵਾਲਾ ਬਾਬਾ ਵੱਡੇ ਲੋਕਾਂ ਵਾਲਾ ਹੋ ਗਿਆ।
ਨੋਟਾਂ ਵਾਲਾ ਬਾਬਾ ਵੱਡੇ ਲੋਕਾਂ ਵਾਲਾ ਹੋ ਗਿਆ।
ਕੁੜੀਆਂ ਦੀ ਭੀੜ ਵਿੱਚੋਂ ਲੱਭੇ
ਸਰਕਾਰ ਵੇ, ਉਹ ਬਾਬਾ ਬਾਉਂਸਰ
ਨੀ ਨੇੜੇ ਆਉਣ ਦਿੰਦੇ ਤੇਰੀ ਕਾਰ ਦੇ, ਬਾਉਂਸਰ ਨੀ ਨੇੜੇ ਆਉਣ ਦਿੰਦੇ ਤੇਰੀ ਕਾਰ ਦੇ, ਬਾਉਂਸਰ ਨੀ ਨੇੜੇ ਆਉਣ ਦਿੰਦੇ ਤੇਰੀ ਕਾਰ ਦੇ, ਬਾਉਂਸਰ ਨੀ ਨੇੜੇ ਆਉਣ ਦਿੰਦੇ ਤੇਰੀ ਕਾਰ ਦੇ।
ਟੌਫੀਆਂ ਵਾਲੇ ਬਾਬੇ ਦੀ ਟੌਫੀਆਂ ਵਾਲੇ ਬਾਬੇ ਦੀ
ਜੈ। ਜੈ।
ਚੇਲਿਆ, ਕੋਈ ਏਸੀ ਊਸੀ ਲਵਾ ਲਾ, ਇੱਥੇ ਗਰਮੀ 'ਚ ਮਾਰ ਰੱਖਿਆ ਬਾਬਿਆਂ ਨੂੰ।
ਏਸੀ ਵੀ ਖਰਾਬ ਕਰਦੇ ਆ ਬਾਬਾ।
ਏਸੀ ਵੀ ਖਰਾਬ ਕਰਦੇ ਆ?
ਹਾਂ, ਤਾਂ ਹੀ ਤਾਂ ਬਿਮਾਰ ਹੁੰਦੇ ਆ।
ਕਹਿਣਾ ਫਿਰ ਚੇਲਿਆਂ ਨੂੰ ਵੀ ਕੱਲ ਨੂੰ ਘੱਟ ਕਰਦੇ ਆ ਥੋੜਾ ਜਿਹਾ। ਦੇਖੀ ਬਾਬਾ।
ਟਿਕ ਜਾ, ਟਿਕ ਜਾ। ਧੜਕਣਾ ਬਾਬਾ, ਤੇਰੇ ਚ ਗਰਮੈਸ਼ ਪਈ ਵੀ ਆ।
ਕਾਹਦੀ ਗਰਮਾਈ ਤਾਂ ਠੰਡੀਆਂ ਚੀਜ਼ਾਂ ਬਹੁਤ ਖਾਂਦੇ ਆ।
ਠੰਡੀਆਂ ਨਹੀਂ, ਤੂੰ ਬਦਾਮ ਬਦੂਮ ਜਿਹੜੇ ਹੁੰਦੇ ਆ ਨਾ, ਇਹ ਚੀਜ਼ਾਂ ਨਾਲ ਗਰਮੈਸ਼ ਪੈਂਦੀ ਹੈਗੀ, ਊਂ ਨਹੀਂ ਗਰਮੈਸ਼ ਪੈਂਦੀ ਹੈਗੀ।
ਹਾਂ, ਅੱਛਾ।
ਇਹ ਤੈਨੂੰ ਬਾਬਾ ਘਟਾਉਣੀਆਂ ਪੈਣਗੀਆਂ। ਘਿਓ ਨੂੰ ਵੀ ਥੋੜਾ ਜਿਹਾ ਪਰਹੇਜ਼ ਕਰ, ਦੁੱਧ ਨੂੰ ਵੀ ਪਰਹੇਜ਼ ਕਰ।
ਬਾਬਿਆਂ ਦਾ ਤਾਂ ਕੰਮ ਹੀ ਇਹ ਚੀਜ਼ਾਂ ਤੇ ਚੱਲਦਾ, ਫਿਰ ਬਾਬੇ ਕਾਹਦੇ ਰਹਿ ਗਏ ਇਹਨਾਂ ਬਿਨਾਂ?
ਕੰਮ ਤਾਂ ਚੱਲਦਾਗਾ, ਇਹ ਚੀਜ਼ਾਂ ਬਿਮਾਰੀ ਦਾ ਘਰ ਹੁੰਦੀਆਂ। ਜੇ ਤਾਂ ਆਪਾਂ ਨਾਲ ਕੰਮ ਕੁਮ ਕਰੀਏ ਕੋਈ ਜ਼ੋਰ ਵਾਲਾ, ਫੇਰ ਤਾਂ ਹੁੰਦਾ। ਹੁਣ ਤੁਹਾਡਾ ਕੰਮ ਤਾਂ ਹੈਗਾ ਬੈਠਣ ਵਾਲਾ, ਤਾਂ ਕਰਕੇ ਇਹ ਚੀਜ਼ਾਂ ਨੂੰ ਥੋੜ੍ਹੀਆਂ ਘਟਾਓ, ਸਿੰਪਲ ਖਾਣਾ ਰੱਖੋ।
ਠੀਕ ਆ ਜੀ। ਠੀਕ ਆ ਚੇਲਿਆ, ਹੁਣ ਦੱਸ ਹੱਲ ਕਰ ਕੋਈ, ਦੇ ਦਵਾਈ ਮੈਨੂੰ, ਉੱਠਦਾ ਤਾਂ ਕਰ। ਕੱਲ ਨੂੰ ਦੀਵਾਨ ਵੀ ਲਾਉਣੇ ਆ, ਸੰਗਤ ਨੇ ਪਤਾ ਕਿੰਨੀ ਨੇ ਉਹਨਾਂ ਮੇਰੇ ਕੋਲੇ, ਹਜ਼ਾਰਾਂ ਦੀ ਗਿਣਤੀ ਚ ਆ।
ਹਾਂ, ਅੱਛਾ ਅੱਛਾ, ਕਿਹੜਾ ਆ ਗਿਆ? ਇੱਕ ਮਿੰਟ ਬਾਬਾ, ਆਉਣਾ ਮੈਂ। ਇੱਕ ਤਾਂ ਇਹ ਆ ਜਾਂਦੇ ਆ ਜੀ ਯਾਰ, ਵਿਹਲੇ ਬੈਠੇ ਬੈਠੇ। ਹਾਂ ਬਈ, ਸਤਿ ਸ਼੍ਰੀ ਅਕਾਲ ਰਾਜੇ।
ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਜੀ। ਆ ਬੱਚੇ ਨੂੰ ਦਿਖਾਉਣਾ ਸੀਗਾ ਜੀ।
ਇੱਥੇ ਬੈਠ ਇੱਕ ਮਿੰਟ, ਆ ਕੇ ਦੇਖਦਾ ਮੈਂ, ਦਵਾਈ ਲਿਆਵਾਂ।
ਬਹਿ ਜਾ ਪੁੱਤ, ਇੱਥੇ ਦਵਾਉਣੇ ਆ ਤੈਨੂੰ ਚੰਗੀ ਜੀ ਦਵਾਈ। ਚੰਗਾ ਹੌਸਲਾ ਰੱਖਿਆ ਕਰ ਤੂੰ। ਉੱਥੇ ਤਾਂ ਤੇਰੀ ਮਾਂ ਐਵੇਂ ਹੀ ਡੇਰਿਆਂ ਤੇ ਤੁਰੀ ਫਿਰਦੀ ਰਹੀ, ਉਹਨਾਂ ਨੇ ਕਿਹੜਾ ਠੀਕ ਕਰਨਾ, ਉਹ ਤਾਂ ਟੌਫੀਆਂ ਦੇ ਕੇ ਸਾਰ ਦਿੰਦੇ ਸੀਗੇ। ਇੱਥੇ ਤੈਨੂੰ ਬੜਗਾ ਵਧੀਆ ਜੀ ਕੋਈ ਮੈਡੀਸਨ ਦਵਾਉਣਾ, ਠੀਕ ਆ?
ਆਇਆ ਡਾਕਟਰਾ, ਕਿੱਥੇ ਰਹਿ ਗਿਆ?
ਓਏ ਪੁੱਤ, ਆਹ ਜਿਹੜਾ ਬਾਬਾ ਉਹੀ ਨਹੀਂ ਹੈਗਾ ਉਹ ਜਿਹਦੇ ਕੋਲ ਤੇਰੀ ਮਾਂ ਲੈ ਕੇ ਜਾਂਦੀ ਸੀ, ਹਨਾ? ਉਹੀ ਆ।
ਆ ਕੀ ਹੋ?
ਘਾਬਰ ਗਿਆ ਜਿਹੜੀ, ਮੈਨੂੰ ਲੱਗ ਗਿਆ ਉਹਦਾ ਪਤਾ। ਘਾਬਰ ਗਿਆ ਹੋਇਆ ਇਹਦੇ ਮੂੰਹ ਤੋਂ ਲੱਗਦਾ ਮੈਨੂੰ ਪਤਾ, ਬਸ ਰੋਂਗ ਨੰਬਰ ਲੱਗ ਗਿਆ ਮੈਨੂੰ ਪਤਾ।
ਘਾਬਰ ਗਿਆ, ਘਾਬਰ ਗਿਆ।
ਹਾਂ, ਘਾਬਰ ਗਿਆ, ਘਾਬਰ ਗਿਆ।